ਇਸ ਵੇਲੇ ਦੀ ਅਹਿਮ ਖਬਰ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਦਸਵੀਂ ਦੇ ਨਤੀਜਿਆਂ ਦਾ ਐਲਾਨ ਹੋ ਗਿਆ। ਇੱਕ ਵਾਰ ਫਿਰ ਕੁੜੀਆਂ ਨੇ ਬਾਜ਼ੀ ਮਾਰੀ ਹੈ। ਜੀ ਹਾਂ, ਪਹਿਲਾ, ਦੂਜਾ ਤੇ ਤੀਜਾ ਸਥਾਨ ਕੁੜੀਆਂ ਨੇ ਹਾਸਲ ਕੀਤਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਆ ਅਦਿਤੀ ਦੀ, ਜਿਸ ਨੇ ਸੌ ਫੀਸਦੀ ਅੰਕਾਂ ਦੇ ਨਾਲ ਪਹਿਲਾ ਸਥਾਨ ਹਾਸਲ ਕੀਤਾ ਹੈ। ਤਾਂ ਅਦਿਤੀ ਲੁਧਿਆਣਾ ਦੇ ਨਾਲ ਸੰਬੰਧ ਰੱਖਦੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਦੂਜਾ ਸਥਾਨ ਤੇ ਆਈ ਅਲੀਸ਼ਾ ਦੀ, ਅਲੀਸ਼ਾ ਸ਼ਰਮਾ, ਜਿਸ ਨੇ ਨੜਿਨਵੇਂ ਦਸ਼ਮਲਵ ਤੇਈ ਫੀਸਦੀ ਅੰਕ ਹਾਸਲ ਕੀਤੇ ਨੇ। ਤਾਂ ਅਲੀਸ਼ਾ ਵੀ ਲੁਧਿਆਣਾ ਦੀ ਰਹਿਣ ਵਾਲੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਤੀਜਾ ਸਥਾਨ ਹਾਸਲ ਕਰਨ ਵਾਲੀ ਕਰਮਨਪ੍ਰੀਤ ਕੌਰ ਦੀ, ਜੋ ਅੰਮ੍ਰਿਤਸਰ ਦੇ ਬਾਬਾ ਬਕਾਲਾ ਦੇ ਨਾਲ ਸੰਬੰਧ ਰੱਖਦੀ ਹੈ। ਤਾਂ ਇੱਕ ਵਾਰ ਫਿਰ ਕੁੜੀਆਂ ਨੇ ਮੱਲਾਂ ਮਾਰੀਆਂ ਨੇ। ਦਸਵੀਂ ਦੇ ਨਤੀਜਿਆਂ ਦਾ ਐਲਾਨ ਹੋ ਗਿਆ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਨਤੀਜੇ ਐਲਾਨ ਦਿੱਤੇ ਗਏ ਨੇ ਬੱਚਿਆਂ ਦੇ ਦਸਵੀਂ ਦੇ, ਜਿਨ੍ਹਾਂ ਦੇ ਵੱਲੋਂ ਐਗਜ਼ਾਮ ਦਿੱਤੇ ਗਏ ਸਨ। ਤਾਂ ਹੁਣ ਬੱਚਿਆਂ ਦਾ ਇੰਤਜ਼ਾਰ, ਮਾਪਿਆਂ ਦਾ ਇੰਤਜ਼ਾਰ ਖਤਮ ਹੋ ਗਿਆ ਹੈ। ਤਾਂ ਪਹਿਲੇ ਨੰਬਰ ਤੇ ਅਦਿਤੀ ਰਹੀ ਹੈ, ਜਿਸ ਨੇ ਸੌ ਫੀਸਦੀ ਅੰਕ ਹਾਸਲ ਕੀਤੇ ਨੇ, ਜੋ ਕਿ ਲੁਧਿਆਣਾ ਦੇ ਨਾਲ ਸੰਬੰਧ ਰੱਖਦੀ ਹੈ। ਇਸ ਤੋਂ ਬਾਅਦ ਅਲੀਸ਼ਾ ਸ਼ਰਮਾ, ਜਿਸ ਨੇ ਪੂਰੇ ਪੰਜਾਬ ਦੇ ਵਿੱਚ ਦੂਜਾ ਸਥਾਨ ਹਾਸਲ ਕੀਤਾ ਹੈ ਨੜਿਨਵੇਂ ਦਸ਼ਮਲਵ ਤੇਈ ਫੀਸਦੀ ਅੰਕਾਂ ਦੇ ਨਾਲ। ਇਸ ਤੋਂ ਬਾਅਦ ਤੀਜੇ ਨੰਬਰ ਤੇ ਕਰਮਨਪ੍ਰੀਤ ਕੌਰ ਆਈ ਹੈ, ਜਿਸ ਨੇ ਵੀ ਨੜਿਨਵੇਂ ਦਸ਼ਮਲਵ ਤੇਈ ਫੀਸਦੀ ਅੰਕ ਹਾਸਲ ਕੀਤੇ ਨੇ। ਦੱਸਦੇ ਕਿ ਅਦਿਤੀ ਤੇ ਅਲੀਸ਼ਾ ਸ਼ਰਮਾ ਦੋਵੇਂ ਇੱਕੋ ਸਕੂਲ ਦੇ ਨਾਲ ਸੰਬੰਧ ਰੱਖਦੇ ਨੇ। ਤਾਂ ਤੇਜਾ ਸਿੰਘ ਸੁਤੰਤਰ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਸ਼ਿਮਲਾਪੁਰੀ ਲੁਧਿਆਣਾ ਦੇ ਨਾਲ ਇਹ ਦੋਵੇਂ ਬੱਚੀਆਂ ਸੰਬੰਧ ਰੱਖਦੀਆਂ ਨੇ। ਦੋਵਾਂ ਦੇ ਵੱਲੋਂ ਦਸਵੀਂ ਦੇ ਐਗਜ਼ਾਮ ਦਿੱਤੇ ਗਏ ਸਨ, ਤਾਂ ਦੋਵਾਂ ਹੀ ਕੁੜੀਆਂ ਦੇ ਵੱਲੋਂ ਪੰਜਾਬ ਦੇ ਵਿੱਚ ਪਹਿਲਾ ਤੇ ਦੂਜਾ ਸਥਾਨ ਹਾਸਲ ਕੀਤਾ ਗਿਆ ਹੈ। ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਦਸਵੀਂ ਦੇ ਨਤੀਜੇ ਐਲਾਨ ਦਿੱਤੇ ਗਏ ਨੇ। ਤਾਂ ਤਿੰਨ ਸਥਾਨ ਜਿਹੜੇ ਪਹਿਲਾ, ਦੂਜਾ, ਤੀਜਾ, ਉੱਤੇ ਕੁੜੀਆਂ ਨੇ ਮੱਲਾਂ ਮਾਰੀਆਂ ਨੇ।
ਦੇ ਵਿੱਚੋਂ ਜਿਹੜਾ ਹੈਗਾ ਟੋਟਲ ਦੋ ਲੱਖ ਇਕਿਆਸੀ ਹਜ਼ਾਰ ਅਠਾਨਵੇਂ ਬੱਚੇ ਜਿਹੜੇ ਅਪੀਅਰ ਹੋਏ ਸੀ, ਉਹਦੇ ਵਿੱਚੋਂ ਦੋ ਲੱਖ ਤਿਹੱਤਰ ਹਜ਼ਾਰ ਤਿੰਨ ਸੌ ਅਠਤਾਲੀ ਜਿਹੜੇ ਹੈਗੇ ਆ ਉਹ ਪਾਸ ਹੋਏ ਨੇ ਔਰ ਪਾਸ ਪਰਸੈਂਟੇਜ ਸਤਾਨਵੇਂ ਪੁਆਇੰਟ ਚੌਵੀ ਰਹੀ ਹੈਗੀ ਆ। ਜਿੱਥੋਂ ਤੱਕ ਅਹ, ਜਿਹੜੇ ਹੈਗੇ ਆ ਪਾਸ ਪਰਸੈਂਟੇਜ ਬੱਚੀਆਂ ਦੀ ਗੱਲ ਕੀਤੀ ਆ ਤੁਸੀਂ, ਬੱਚੀਆਂ ਦੀ ਜਿਹੜੀ ਹੈਗੀ ਆ ਪਾਸ ਪਰਸੈਂਟੇਜ ਉਹ ਹੈਗੀ ਆ,
ਚਲਾ ਲੈ ਲਓ ਅਗਲਾ ਪੇਜ, ਨਾਲੇ ਫਸਟ, ਸੈਕੰਡ, ਥਰਡ।
ਹਾਂ, ਜਿਹੜੀ ਪਾਸ ਪਰਸੈਂਟੇਜ ਬੱਚੀਆਂ ਦੀ ਹੈਗੀ ਆ ਉਹ ਇੱਕ ਲੱਖ ਬੱਤੀ ਹਜ਼ਾਰ ਛੇ ਸੌ ਬਤਾਲੀ ਬੱਚੀਆਂ ਨੇ ਐਗਜ਼ਾਮ ਦਿੱਤਾ, ਉਹਦੇ ਵਿੱਚੋਂ ਇੱਕ ਲੱਖ ਤੀਹ ਹਜ਼ਾਰ ਇੱਕ ਸੌ ਬੱਤੀ ਬੱਚੀਆਂ ਪਾਸ ਹੋਈਆਂ ਆ। ਅਠਾਨਵੇਂ ਪੁਆਇੰਟ ਗਿਆਰਾਂ ਪਰਸੈਂਟ ਜਿਹੜਾ ਹੈਗਾ ਬੱਚੀਆਂ ਦੀ ਪਰਸੈਂਟੇਜ ਬਣੀ ਹੋਈ ਹੈ। ਔਰ ਨਾਲੇ ਜਿਹੜੇ ਹੈਗੇ ਆ ਲੜਕੇ, ਉਹ ਇੱਕ ਲੱਖ ਅਠਤਾਲੀ ਹਜ਼ਾਰ ਚਾਰ ਸੌ ਪੰਤਾਲੀ ਅਪੀਅਰ ਹੋਏ ਨੇ, ਇੱਕ ਲੱਖ ਤਰਤਾਲੀ ਹਜ਼ਾਰ ਦੋ ਸੌ ਛੇ ਪਾਸ ਹੋਏ ਨੇ, ਤਾਂ ਉਹਨਾਂ ਦੀ ਛਿਆਨਵੇਂ ਪੁਆਇੰਟ ਸੰਤਾਲੀ ਪਰਸੈਂਟ ਜਿਹੜੇ ਹੈਗੇ ਆ ਕੁੜੀਆਂ, ਮਤਲਬ ਜਿਹੜਾ ਕਹਿ ਲਈਏ ਵੀ ਅਹ ਬੱਚੀਆਂ, ਉਹਨਾਂ ਨੇ ਇਸ ਵਾਰ ਫੇਰ ਜਿਹੜੀ ਹੈਗੀ ਆ ਬੋਰਡ ਦੇ ਵਿੱਚੋਂ ਜਿਹੜੀ ਹੈਗੀ ਆ ਬਾਜੀ ਮਾਰੀ ਹੈਗੀ ਆ, ਬੱਚਿਆਂ ਲੜਕਿਆਂ ਨਾਲੋਂ ਪਹਿਲੇ ਅ, ਮਤਲਬ ਜਿਹੜਾ ਹੈਗਾ ਸਥਾਨ ਤੇ ਆਈ। ਦੂਸਰੇ ਪਾਸੇ ਅ, ਅਸੀਂ ਜਿਹੜੇ ਹੈਗੇ ਆ ਫਸਟ, ਸੈਕੰਡ, ਥਰਡ ਜਿਹੜੇ ਇਸ ਦੋ ਹਜ਼ਾਰ ਚੌਵੀ ਦੇ ਸੈਸ਼ਨ ਦੇ ਵਿੱਚੋਂ ਬੱਚੇ ਆਏ ਨੇ। ਪਹਿਲੇ ਅ, ਬੱਚੀ ਜਿਹੜੀ ਹੈਗੀ ਆ ਫਸਟ ਆਈ ਹੈਗੀ ਆ, ਉਹ ਹੈ ਅਦਿਤੀ, ਡਾਟਰ ਆਫ ਅਜੇ ਕੁਮਾਰ, ਜਿਹਦੇ ਛੇ ਸੌ ਪੰਜਾਹ ਦੇ ਵਿੱਚੋਂ ਛੇ ਸੌ ਪੰਜਾਹ ਨੰਬਰ ਨੇ। ਸੈਕੰਡ ਲੜਕੀ ਬੱਚੀ ਹੈ ਅਲੀਸ਼ਾ ਸ਼ਰਮਾ, ਉਹਨਾਂ ਦਾ ਫਾਦਰ ਨੇਮ ਹੈ ਮਹਿੰਦਰ ਸ਼ਰਮਾ। ਉਹਨਾਂ ਦੇ ਇਹ ਇਹ ਹੈ ਜੀ ਤੇਜਾ ਸਿੰਘ ਸੁਤੰਤਰ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਸ਼ਿਮਲਾਪੁਰੀ, ਲੁਧਿਆਣਾ ਦੀ ਬੱਚੀ ਹੈਗੀ ਆ। ਉਹ ਵੀ ਲੁਧਿਆਣਾ ਦੀ ਇਸੇ ਸਕੂਲ ਦੀ ਆ ਬੱਚੀ। ਫਸਟ ਵੀ ਇਸ ਸਕੂਲ ਦੀ ਬੱਚੀ ਆ ਤੇ ਸੈਕੰਡ ਵੀ ਜਿਹੜੀ ਮੈਂ ਦੱਸਿਆ ਉਹ ਇਹ ਇਸ ਸਕੂਲ ਦੀ ਆ। ਥਰਡ ਬੱਚੀ ਦਾ ਨਾਮ ਹੈ ਕਰਮਨਪ੍ਰੀਤ ਕੌਰ, ਇਹਦੇ ਫਾਦਰ ਨੇਮ ਹੈਗੇ ਜਗਰੂਪ ਸਿੰਘ ਜੀ ਔਰ ਇਹ ਅੰਬਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਨਵਾਂ ਤਨੇਲ, ਤਹਿਸੀਲ ਬਾਬਾ ਬਕਾਲਾ, ਅੰਮ੍ਰਿਤਸਰ ਦੀ ਹੈ। ਔਰ ਦੂਸਰੇ ਪਾਸੇ ਜਿਹੜੇ ਜ਼ਿਲ੍ਹਿਆਂ ਦੀ ਵੀ ਗੱਲ ਕਰੀਏ ਤਾਂ ਅਸੀਂ ਜਿਹੜਾ ਹੈ ਸਭ ਤੋਂ ਪਹਿਲੀ ਅਹ, ਜ਼ਿਲ੍ਹੇ ਨੇ ਜਿਹੜੀ ਹੈਗੀ ਆ ਮਾਣਮੱਤੀ ਪੋਜੀਸ਼ਨ ਲਈ ਹੈਗੀ ਆ, ਉਹ ਅੰਮ੍ਰਿਤਸਰ ਹੈ। ਅੰਮ੍ਰਿਤਸਰ ਬਾਕੀ ਜ਼ਿਲ੍ਹਿਆਂ ਤੋਂ ਜਿਹੜਾ ਹੈਗਾ ਟੌਪ ਕੀਤਾ ਹੈਗਾ। ਨੜਿੰਨਵੇਂ ਪੁਆਇੰਟ ਚੌਵੀ ਪਰਸੈਂਟ ਜਿਹੜੀ ਹੈਗੀ ਆ ਅਹ, ਅਹ, ਇਹਨਾਂ ਦਾ ਜਿਹੜਾ ਹੈਗਾ ਰਿਜ਼ਲਟ ਆਇਆ ਹੈ। ਸੈਕੰਡ ਤੇ ਪਠਾਨਕੋਟ, ਥਰਡ ਤੇ ਤਰਨਤਾਰਨ, ਇਸ ਤਰ੍ਹਾਂ ਜਿਹੜੀ ਹੈਗੀ ਆ ਉਹ ਮੈਰਿਟ ਜਿਹੜੀ ਹੈਗੀ ਆ ਚੱਲੀ ਹੈਗੀ ਆ। ਔਰ ਨਾਲ ਦੀ ਨਾਲ ਜਿਹੜਾ ਹੈਗਾ ਵਿਸ਼ੇ ਦੇ ਵਿੱਚੋਂ ਵੀ ਜਿਸ ਤਰ੍ਹਾਂ ਟੋਟਲ ਵਿਸ਼ੇ ਨੇ ਸਾਡੇ, ਉਹਨਾਂ ਵਿਸ਼ਿਆਂ ਦੇ ਵਿੱਚੋਂ ਜਿਸ ਤਰ੍ਹਾਂ ਪੰਜਾਬੀ ਦੇ ਵਿੱਚ ਨੜਿੰਨਵੇਂ ਪੁਆਇੰਟ ਉਣੰਜਾ ਪਰਸੈਂਟ ਹੈ, ਇੰਗਲਿਸ਼ ਦੇ ਵਿੱਚੋਂ ਨੜਿੰਨਵੇਂ ਪੁਆਇੰਟ ਇਕਿਆਸੀ ਪਰਸੈਂਟ ਹੈ ਔਰ ਮੈਥ ਦੇ ਵਿੱਚੋਂ ਅਹ, ਜਿਹੜਾ ਹੈ ਨੜਿੰਨਵੇਂ ਪੁਆਇੰਟ ਪਚਵੰਜਾ ਹੈ। ਇਸ ਤਰ੍ਹਾਂ ਸਾਰੇ ਹੀ ਵਿਸ਼ਿਆਂ ਦੀ ਜਿਹੜੀ ਹੈਗੀ ਆ ਪਰਸੈਂਟੇਜ ਜਿਹੜੀ ਹੈਗੀ ਆ ਅਹ, ਵਿਸ਼ੇਵਾਰ ਤੁਹਾਨੂੰ ਜਿਹੜੀ ਆ ਉਹ ਮੁਹੱਈਆ ਕਰਵਾ ਦਿੱਤੀ ਹੈਗੀ ਆ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਵਧਾਈ ਦੇ ਪਾਤਰ ਹੋ। ਤੁਸੀਂ ਅਹ, ਬੋਰਡ ਦੇ ਨਾਲ ਬੜਾ ਸਹਿਯੋਗ ਕਰ ਰਹੇ ਹੋ ਔਰ ਤੁਸੀਂ ਲੋਕਤੰਤਰ ਦੇ ਵੀ ਥੰਮ੍ਹ ਹੋ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਅਗਲੇ ਵੀ ਰਿਜ਼ਲਟ ਆ, ਉਹ ਆਪਾਂ ਤੁਹਾਡੇ ਸਹਿਯੋਗ ਦੇ ਨਾਲ ਔਰ ਸਮੇਂਬੱਧ ਔਰ ਦੂਸਰੇ ਬੋਰਡਾਂ ਤੋਂ ਪਹਿਲਾਂ ਜਿਹੜਾ ਹੈਗਾ ਘੋਸ਼ਿਤ ਕਰਾਂਗੇ। ਬਹੁਤ ਬਹੁਤ ਧੰਨਵਾਦ।